ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਪੰਜਾਬ ਵਾਸੀਓ, ਮੈਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਜੋ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਜਿੱਤੇ ਸੀ ਤੇ ਹੁਣ ਚੋਣ ਲੜ ਰਹੇ ਨੇ, ਉਹਨਾਂ ਨੇ ਉਹ ਸਵਾਲ ਖੜ੍ਹੇ ਕਰਦੇ ਨੇ ਦੂਜਿਆਂ ਤੇ, ਪੰਥਕ ਲੀਡਰਾਂ ਤੇ। ਸਰਬਜੀਤ ਸਿੰਘ ਦੇ ਮਸਲੇ ਤੇ ਮੈਂ ਵੀਡੀਓ ਸੁਣੀ ਉਹਨਾਂ ਦੀ, ਪਰ ਉਸ ਤੋਂ ਦੇਖ ਕੇ ਅੱਜ ਮੈਨੂੰ ਵੀ ਉਹਨਾਂ ਤੋਂ ਇੱਕ ਸਵਾਲ ਪੁੱਛਣ ਨੂੰ ਜੀ ਕਰਿਆ ਵੀ ਮਾਨ ਸਾਹਿਬ, ਮੈਂ ਤੁਹਾਥੋਂ ਇੱਕ ਗਰੀਬ ਸਿੱਖ ਹੋਣ ਦੇ ਨਾਤੇ, ਤਾਂ ਮੇਰੇ ਕਿਸੇ ਨੇ ਜਵਾਬ ਦੇਣਾ ਨਹੀਂ ਤੁਸੀਂ, ਮੈਂ ਇੱਕ ਗਰੀਬ ਸਿੱਖ ਹੋਣ ਦੇ ਨਾਤੇ ਆਪ ਜੀ ਤੋਂ ਸਵਾਲ ਪੁੱਛਣਾ ਚਾਹੁੰਦਾ। ਮੈਂ ਆਪ ਜੀ ਦਾ ਬਹੁਤ ਵੱਡਾ ਸ਼ਰਧਾਲੂ ਰਿਹਾ, ਆਪ ਦੇ ਬਚਨਾਂ ਤੇ ਪਹਿਰਾ ਦਿੰਦਾ ਰਿਹਾ। ਜਦੋਂ ਪੰਜਾਬ 'ਚ ਅਡਵਾਨੀ ਆਇਆ ਸੀ ਯਾਤਰਾ ਲੈ ਕੇ ਦਰਬਾਰ ਸਾਹਿਬ ਅੰਮ੍ਰਿਤਸਰ, ਤਾਂ ਤੁਸੀਂ ਜਦੋਂ ਅਸੀਂ ਘੇਰਨ ਦੀ ਇੱਥੇ ਬਰਨਾਲੇ ਲਵੇ ਕੋਸ਼ਿਸ਼ ਕੀਤੀ, ਉੱਥੇ ਅਸੀਂ ਸਫਲ ਨਹੀਂ ਹੋਏ, ਤਾਂ ਮੈਂ ਵਾਪਸ ਆਉਂਦੇ ਨੂੰ ਮੈਨੂੰ ਤੁਹਾਡਾ ਫੋਨ ਆਇਆ, ਗੁਰਸੇਵਕ ਸਿੰਘ ਜਵਾਹਰਕੇ ਦੇ ਫੋਨ ਤੋਂ ਤੁਸੀਂ ਨੇ ਫੋਨ ਕੀਤਾ ਮੈਨੂੰ, ਉਹ ਤੋਂ ਕਰਾਇਆ। ਪਿੱਛੇ ਬੋਲ ਰਹੇ ਸੀ ਤੁਸੀਂ ਵੀ ਜੇ ਨਾ ਆਏ ਹੁਣੇ ਦਰਬਾਰ ਸਾਹਿਬ ਪਹੁੰਚੋ ਰਾਤੋਂ ਰਾਤ, ਜੇ ਨਾ ਕੁਝ ਕੀਤਾ ਤਾਂ ਕਲੰਕਿਤ ਹੋ ਜਾਵਾਂਗੇ, ਕਲੰਕਿਤ। ਇਹ ਸ਼ਬਦ ਤੇ ਤੁਹਾਡੇ ਵੀ ਕਲੰਕਿਤ ਹੋ ਜਾਵਾਂਗੇ ਆਪਾਂ, ਜੇ ਨਾ ਅਡਵਾਨੀ ਦਾ ਆਪਾਂ ਵਿਰੋਧ ਕੀਤਾ। ਮੈਂ ਤੁਹਾਡੇ ਬਚਨਾਂ ਤੇ ਪਹਿਰਾ ਦਿੰਦਾ ਹੋਇਆ, ਫੁੱਲ ਚੜ੍ਹਾਉਂਦਾ ਹੋਇਆ ਰਾਤੋਂ ਰਾਤ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚਿਆ। ਸਵੇਰੇ ਚਲੋ 11 ਵਜੇ ਜਦੋਂ ਅਡਵਾਨੀ ਆਇਆ, ਮੈਂ ਅੰਦਰ ਤੀ ਤੇ ਉੱਥੇ ਜਦੋਂ ਦੱਖਣੀ ਪਾਸੇ ਵੱਲ ਉਹ ਆਇਆ, ਮੈਂ ਉਹਦੇ ਕਮਾਂਡੋਆਂ ਨਾਲ, ਜਦ ਉਹਨਾਂ ਨੂੰ ਪਤਾ ਲੱਗਿਆ, ਉੱਥੇ ਮੈਂ ਉਹਨੂੰ ਗਾਲ ਵੀ ਮੈਥੋਂ ਉਹਦੇ ਮੂੰਹ 'ਚ ਨਿਕਲੀ ਉਸੇ ਪਵਿੱਤਰ ਜਗ੍ਹਾ ਤੇ, ਉਹਦੀ ਮਾਫੀ ਹੈ, ਪਰ ਉਹਦੇ ਕਮਾਂਡਾਂ ਦੇ ਨਾਲ ਖਹਿ 'ਚ ਉਹਨਾਂ ਨੇ ਮੇਰਾ ਪੈਰ ਫ੍ਰੈਕਚਰ ਕਰਤਾ ਉੱਥੇ, ਪੈਰ ਤੇ ਪੈਰ ਧਰ ਕੇ ਅੱਗੇ ਨੂੰ ਚੱਲਣ ਲੱਗਿਆ ਜਦ ਮੇਰਾ ਪੈਰ ਫ੍ਰੈਕਚਰ ਹੋ ਗਿਆ ਉੱਥੇ। ਮੈਥੋਂ ਤੁਹਾਡੇ ਬਚਨਾਂ ਤੇ ਪਹਿਰਾ ਦਿੰਦਾ ਹੋਇਆ ਵੀ ਆਪਾਂ ਕਲੰਕਿਤ ਹੋ ਜਾਈਏ, ਉਹਦਾ ਕੋਸ਼ਿਸ਼ ਕੀਤੀ, ਉਹਨੂੰ ਪਤਾ ਲਾਤਾ, ਉਹਦਾ ਫੁੱਲ ਵਿਰੋਧ ਕੀਤਾ। ਉਹਦੀ ਕੁੜੀ ਚੀਕਾਂ ਮਾਰਦੀ ਤੀ, "Very bad behaviour, very bad behaviour." ਪਰ ਉਦੋਂ ਮੈਨੂੰ ਕੋਈ ਦੁੱਖ ਨਹੀਂ ਲੱਗਿਆ। ਡੇਢ ਮਹੀਨਾ ਮੈਂ ਆ ਕੇ ਪਲਾਸਟਰ ਲਵਾਇਆ ਪੈਰ ਤੇ, ਡੇਢ ਮਹੀਨਾ ਮੈਂ ਦੁੱਖ ਭੋਗਿਆ, ਪਰ ਮੈਨੂੰ ਇੱਕ ਜਰਾ ਵੀ ਮੈਨੂੰ ਤਕਲੀਫ ਨਹੀਂ ਹੋਈ, ਮਾਣ ਹੋਇਆ ਵੀ ਆਪਾਂ ਮਾਨ ਸਾਹਿਬ ਦੇ ਕਹਿਣ ਤੇ ਐਡਾ ਕੰਮ ਕੀਤਾ। ਪਰ ਜਦੋਂ ਹੁਣ ਮੈਨੂੰ ਪਤਾ ਲੱਗਿਆ, ਚੋਣਾਂ ਦਾ ਮੌਸਮ ਚੱਲਿਆ, ਪਹਿਲਾਂ ਥੋੜ੍ਹਾ ਜਿਹਾ ਪਤਾ ਲੱਗਿਆ, ਮਾਨ ਸਾਹਿਬ ਤੁਸੀਂ ਵੋਟ ਭਾਜਪਾ ਨੂੰ ਪਾਈ ਆ ਰਾਸ਼ਟਰਪਤੀ ਦੀ। ਤੇ ਪਿੱਛੇ ਜਿਹੇ ਮੈਂ ਰਾਜਦੇਵ ਸਿੰਘ ਦੀ ਜਦ ਇੰਟਰਵਿਊ ਸੁਣੀ, ਉਹ ਪੱਤਰਕਾਰਾਂ ਨੂੰ ਪੁੱਛ ਰਿਹਾ ਸੀ, ਕਹਿੰਦਾ ਵੀ ਤੁਸੀਂ ਮਾਨ ਸਾਹਿਬ ਨੂੰ ਤਾਂ ਸਵਾਲ ਨਹੀਂ ਕਰਦੇ, ਉਹਨੇ ਭਾਜਪਾ ਨੂੰ ਵੋਟ ਪਾਈ ਹੈ। ਓਦੇਂ ਤੋਂ ਮੈਨੂੰ ਬੜਾ ਦੁੱਖ ਲੱਗਣ ਲੱਗਿਆ ਵੀ ਯਾਰ, ਜਿਹਦੇ ਪਿੱਛੇ ਆਪਾਂ ਨੇ ਪੈਰ ਤਲਵਾਇਆ, ਵੀ ਅੱਜ ਉਹ ਸਿੱਖ ਕੌਮ ਤੋਂ ਤਾਕਤ ਲੈ ਕੇ ਤੁਸੀਂ ਕਹਿੰਦੇ ਹੋ ਵੀ ਕੌਮ ਮੈਨੂੰ ਹਰਾ ਦਿੰਦੀ ਹੈ, ਕੌਮ ਨੇ ਜਿਤਾਤਾ, ਪਰ ਤੁਸੀਂ ਜਿਹੜੀ ਕੌਮ ਦੀ ਤਾਕਤ ਤੀ, ਉਹ ਵੋਟ ਦੀ ਅਸਲ ਤਾਕਤ ਤੀ, ਉਹ ਜਾ ਕੇ ਰਾਸ਼ਟਰਪਤੀ ਦੀ ਵੋਟ ਤੁਸੀਂ ਭਾਜਪਾ ਨੂੰ, ਮੋਦੀ ਨੂੰ ਪਾ ਆਏ। ਉਦੋਂ ਤੁਹਾਨੂੰ ਚੇਤਾ ਨਹੀਂ ਆਇਆ ਉਹਦਾ ਭਾਜਪਾ ਵੱਲੋਂ ਦਰਬਾਰ ਸਾਹਿਬ ਤੇ ਕੀਤੇ ਹਮਲੇ ਦੀ ਹਮਾਇਤ ਦਾ ਜਾਂ ਕਰਾਉਣ ਦਾ? ਉਹਨੇ ਦਾਅਵਾ ਕੀਤਾ ਤੀ ਵੀ ਅਸੀਂ ਹਮਲਾ ਅਸੀਂ ਕਰਵਾਇਆ ਕਹਿ ਕੇ ਇੰਦਰਾ ਤੋਂ। ਤੇ ਦੂਜਾ, ਮੋਦੀ ਦੇ 2000 ਦੰਗਿਆਂ ਦੀ ਤੁਸੀਂ ਹਮੇਸ਼ਾ ਮੁਸਲਮਾਨਾਂ ਦੀ ਗੱਲ ਕਰਦੇ ਹੋ, ਉਦੋਂ ਤੁਹਾਡੇ ਯਾਦ ਨਹੀਂ ਆਏ ਵੀ ਇਹਨੇ ਗੁਜਰਾਤ 'ਚ 2002 'ਚ ਕਿੰਨੇ ਵੱਡੇ ਮੁਸਲਮਾਨਾਂ ਦਾ ਕਤਲੇਆਮ ਕੀਤਾ ਸੀ ਇਸ ਮੋਦੀ ਜੁੰਡਲੀ ਨੇ, ਭਾਜਪਾ ਨੇ? ਤਾਂ ਉਦੋਂ ਤੁਹਾਨੂੰ ਉੱਥੇ ਇਹ ਸਾਰੀਆਂ ਗੱਲਾਂ ਚੇਤਾ ਨਹੀਂ ਆਈਆਂ। ਸੋ ਇਹ ਕੌਮ ਨੂੰ ਇਹ ਸਪਸ਼ਟ ਕਰੋ ਵੀ ਤੁਸੀਂ ਹੁਣ ਵੀ ਜਿੱਤ ਕੇ ਜਾ ਕੇ ਕਿ ਭਾਜਪਾ ਨੂੰ ਸਪੋਰਟ ਦੇਵੋਗੇ, ਕਿਹਨੂੰ ਦੇਵੋਗੇ, ਜਾਂ ਜਿਹੜੀ ਪਿਛਲੀ ਵੋਟ ਪਾਈ ਆ ਉਦੋਂ ਕੌਮ ਅੱਗੇ ਉਹ ਕਲੀਅਰ ਕਰੋ ਵੀ ਤੁਸੀਂ ਉਹ ਵੋਟ ਕਿਹਨੂੰ ਪਾਈ ਹੈ। ਇਹ ਸਾਥੋਂ ਅਸੀਂ ਜਿਹੜੇ ਤੁਹਾਡੇ ਸ਼ਰਧਾਲੂ ਆ, ਉਹ ਅਸੀਂ ਜਵਾਬ ਮੰਗਦੇ ਆ। ਇਹ ਅਸੀਂ ਸਿੱਖ ਸੰਗਤ ਦੇ ਰਾਹੀਂ ਜਵਾਬ ਮੰਗਦੇ ਆ। ਸੰਗਤ ਜੀ, ਇਹ ਜਵਾਬ ਮਾਨ ਸਾਹਿਬ ਤੋਂ ਜ਼ਰੂਰ ਲਓ ਉਹਨਾਂ ਨੂੰ ਵੋਟਾਂ ਪਾਉਣ ਤੋਂ ਪਹਿਲਾਂ। ਇੰਨਾ ਕਹਿੰਦਾ ਹੋਇਆ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।